ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਮਲ ਕੌਰ ਦੀ ਮੌਤ ਤੋਂ ਬਾਅਦ ਸੋਸ਼ਲ ਮੀਡੀਆ ਉੱਪਰ ਜੋ ਕਿ ਗੰਦ ਪਾਉਣ ਵਾਲੇ ਮੁੰਡੇ ਕੁੜੀਆਂ ਦੀ ਜੋ ਕਿ ਭੂਤਨੀ ਭੁੱਲ ਚੁੱਕੀ ਹੈ। ਕਿ ਦੋਸਤੋ, ਤੁਹਾਨੂੰ ਦੱਸ ਦਿੰਨੇ ਹੈ ਕਿ ਹੁਣ ਜੋ ਕਿ meeti kaler ਜੋ ਕਿ ਗੋਰਿਆਂ ਦੇ ਨਾਲ ਆਪਣੇ ਗਲਤ ਰਿਲੇਸ਼ਨ ਰੱਖਦੀ ਹੈ, ਉਹ ਵੀ ਜੋ ਕਿ ਹੁਣ ਲਾਈਵ ਆ ਕੇ ਬਹੁਤ ਕੁਝ ਬੋਲੀ ਹੈ ਕਿ ਉਸ ਵੱਲੋਂ ਜੋ ਕਿ ਹੈ ਕਮਲ ਕੌਰ ਦੀ ਮੌਤ ਤੇ ਵੀ ਜੋ ਕਿ ਆਪਣਾ ਬਿਆਨ ਸਾਂਝਾ ਕੀਤਾ ਗਿਆ ਕਿ meeti kaler ਵੱਲੋਂ ਜੋ ਕਿ ਹੈ ਦੱਸਿਆ ਗਿਆ ਕਿ ਅਸੀਂ ਤਾਂ ਇਦਾਂ ਹੀ ਕਰਾਂਗੇ। ਬਾਕੀ ਦੋਸਤੋ, meeti kaler ਵੱਲੋਂ ਜੋ ਕਿ ਹੋਰ ਕੀ ਕੁਝ ਕਿਹਾ ਗਿਆ ਏ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ।
ਸਾਡੀ ਇੰਨੀ ਜ਼ਿਆਦਾ ਸੋਸ਼ਲ ਕੰਡੀਸ਼ਨਿੰਗ ਹੋ ਰੱਖੀ ਹੈ ਕਿ ਸਾਨੂੰ ਲੱਗਦਾ ਹੈ ਕਿ ਜਿਹੜਾ ਬੰਦਾ ਸਕਰੀਨ ਤੇ ਚੰਗਾ ਲੱਗ ਰਿਹਾ ਉਹ ਬਸ ਚੰਗਾ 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 ਹੀ ਹੈ ਤੇ ਜਿਹੜਾ ਬੰਦਾ ਮਾੜਾ ਲੱਗ ਰਿਹਾ ਉਹ ਆਪਣੀ ਪਰਸਨਲ ਲਾਈਫ ਵਿੱਚ ਵੀ ਮਾੜਾ ਹੀ ਹੈ। ਲੇਕਿਨ ਇੱਦਾਂ ਨਹੀਂ ਹੋ ਸਕਦਾ। ਜੇ ਤੁਸੀਂ ਬਹੁਤ ਜ਼ਿਆਦਾ ਤੁਹਾਨੂੰ ਇੱਦਾਂ ਲੱਗਦਾ ਹੈ ਕਿ ਜਿਹੜਾ ਬੰਦਾ ਸਕਰੀਨ ਤੇ ਚੰਗਾ ਹੈ ਤੇ ਉਹ ਚੰਗਾ ਹੀ ਆ ਤੇ ਜਿਹੜਾ ਬੰਦਾ ਮਾੜਾ ਉਹ ਮਾੜਾ ਹੀ ਹੈ, ਇਹਦਾ ਮਤਲਬ ਤੁਸੀਂ ਬਹੁਤ ਜ਼ਿਆਦਾ ਟੀਵੀ ਦੇਖਿਆ ਹੋਇਆ। ਇਹਦਾ ਮਤਲਬ ਤੁਹਾਡੀ ਸੋਸ਼ਲ ਕੰਡੀਸ਼ਨਿੰਗ ਬਹੁਤ ਜ਼ਿਆਦਾ ਹੋ ਰੱਖੀ ਆ, ਕਿਉਂਕਿ ਹਰ ਬੰਦੇ ਦਾ ਬਹੁਤ ਜ਼ਿਆਦਾ ਡਿਫਰੈਂਟ ਕਾਈਂਡ ਆਫ ਕੈਰੈਕਟਰ ਹੋ ਸਕਦਾ। ਇੱਕ ਬੰਦਾ ਕਾਈਂਡ ਵੀ ਹੋ ਸਕਦਾ ਤੇ ਅਨਕਾਈਂਡ ਵੀ ਹੋ ਸਕਦਾ, ਉਹ ਬਹੁਤ ਵੱਡਾ ਡ੍ਰੀਮਰ ਵੀ ਹੋ ਸਕਦਾ ਤੇ ਉਹ ਬਹੁਤ ਜ਼ਿਆਦਾ ਲੇਜ਼ੀ ਵੀ ਹੋ ਸਕਦਾ। ਸਾਰੇ ਸਾਰੀਆਂ ਚੀਜ਼ਾਂ ਕਰੈਕਟਰਿਸਟਿਕ ਸਾਡੇ ਸਾਰਿਆਂ ਵਿੱਚ ਹੁੰਦੇ ਆ। ਬਸ ਇਹ ਹੁੰਦਾ ਹੈ ਕਿ ਕਿਸੇ ਕਿਸੇ ਡਿਫਰੈਂਟ ਐਨਵਾਇਰਮੈਂਟ 'ਚ ਸਾਡਾ ਰਿਸਪੌਂਸ ਡਿਫਰੈਂਟ ਹੁੰਦਾ ਹੈ ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਅਗਲੇ ਬੰਦੇ ਨੇ ਨਕਾਬ ਪਾਇਆ ਹੋਇਆ। ਨਕਾਬ ਨਹੀਂ ਹੁੰਦਾ, it's just the reflection of the time ਔਰ it's just the reflection ਕਿ ਜਿਹੜਾ ਬੰਦਾ ਸਾਨੂੰ ਸਾਹਮਣੇ ਮਿਲ ਰਿਹਾ ਹੁੰਦਾ, ਅਸੀਂ ਉਹਦੀ ਐਨਰਜੀ ਰਿਫਲੈਕਟ ਕਰ ਰਹੇ ਹੁੰਦੇ ਆ। ਸੋ ਜੇ ਤੁਸੀਂ ਹਜੇ ਵੀ ਲਿਮਿਟਿਡ ਮਾਈਂਡਸੈਟ ਦੇ ਨਾਲ ਆ, ਗਾਇਜ਼, ਗਰੋ ਅਪ।
ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।